ਚਾਰ ਜੂਨ ਨੂੰ ਲੋਕ ਸਭਾ ਦੇ ਚੋਣ ਦਾ ਰਿਜ਼ਲਟ ਆਇਆ ਅਤੇ ਚੰਡੀਗੜ੍ਹ ਵਿੱਚ ਕਾਂਗਰਸ ਦੇ ਉਮੀਦਵਾਰ ਮਨੀਸ਼ ਤਿਵਾੜੀ ਜੀ ਦੀ ਜਿੱਤ ਹੋਈ, ਪਰੰਤੂ ਉਸ ਤੋਂ ਬਾਅਦ ਲਗਾਤਾਰ ਵੱਖ-ਵੱਖ ਡਿਪਾਰਟਮੈਂਟਾਂ ਵੱਲੋਂ ਚੰਡੀਗੜ੍ਹ ਦੇ ਵਸਿੰਦਿਆਂ ਨੂੰ ਨੋਟਿਸ ਜਾਰੀ ਕੀਤੇ ਜਾ ਰਹੇ ਨੇ। ਪਹਿਲੇ ਨੋਟਿਸ ਜਾਰੀ ਕੀਤਾ ਜਾਂਦਾ ਹੈ, ਫਿਰ ਉਹ ਨੋਟਿਸ ਵਾਪਸ ਲਿਆ ਜਾ ਰਿਹਾ। ਮਤਲਬ ਕਿ ਤੁਸੀਂ ਦੇਖੋ, ਪਹਿਲੇ ਕਿਹਾ ਗਿਆ ਬਿਜਲੀ ਬਿਜਲੀ ਦੇ ਰੇਟ ਵਧਾਏ ਜਾਣਗੇ, ਫਿਰ ਕਿਹਾ ਗਿਆ ਬਿਜਲੀ ਦੇ ਰੇਟ ਨਹੀਂ ਵਧਾਏ ਜਾਣਗੇ। ਇੱਦਾਂ ਹੀ ਫਿਰ ਕਿਹਾ ਗਿਆ ਚੰਡੀਗੜ੍ਹ ਦੀ ਸਭ ਤੋਂ ਵੱਡੀ ਜਿਹੜੀ ਫਰਨੀਚਰ ਮਾਰਕੀਟ ਆ ਉਹਨੂੰ ਢਾਇਆ ਜਾਏਗਾ, ਫਿਰ ਕਿਹਾ ਗਿਆ ਨਹੀਂ ਢਾਇਆ ਜਾਏਗਾ। ਇੱਦਾਂ ਹੀ ਕਈ ਹੈ, ਪਾਣੀ ਦੇ ਮੁੱਦੇ ਹੈ, ਹੋਰ ਹੈ, ਇਨਲੀਗਲ ਧਾਰਮਿਕ ਕੰਸਟਰਕਸ਼ਨ ਹੈ ਜਿਹਨੂੰ ਢਾਣ ਦੇ ਪਹਿਲਾਂ ਨੋਟਿਸ ਦਿੱਤੇ ਗਏ, ਫਿਰ ਉਹ ਵਾਪਸ ਲੈ ਲਿੱਤੇ ਗਏ। ਇਹ ਕੀ ਹੋ ਰਿਹਾ? ਆਪਣੇ ਨਾਲ ਚੰਡੀਗੜ੍ਹ ਕਾਂਗਰਸ ਦੇ ਜਨਰਲ ਸੈਕਟਰੀ ਆ, ਉਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ। ਸਰ, ਕੀ ਗੱਲਬਾਤ ਹੈ? ਇੱਕੋ ਦਮ ਰਿਜ਼ਲਟ ਆਂਦਾ, ਉਸ ਤੋਂ ਬਾਅਦ ਇੱਕੋ ਦਮ ਪੂਰੇ ਸ਼ਹਿਰ 'ਚ ਜਿਹੜਾ ਹੜਕੰਪ ਮਚ ਗਿਆ, ਇੱਕੋ ਦਮ ਇੰਨੇ ਨੋਟਿਸ ਜਾਰੀ ਕੀਤੇ ਜਾ ਰਹੇ ਆ ਵੱਖ-ਵੱਖ ਡਿਪਾਰਟਮੈਂਟਾਂ ਵੱਲੋਂ, ਫਿਰ ਉਹਨਾਂ ਨੂੰ ਵਾਪਸ ਲਿੱਤਾ ਜਾ ਰਿਹਾ, ਇਹ ਕੀ ਕਹਾਣੀ ਹੈ?
ਅ, ਦੇਖਿਆ ਜਾਏ ਤੇ ਕਿਤੇ ਨਾ ਕਿਤੇ ਹਾਰ ਦੀ ਫਰਸਟ੍ਰੇਸ਼ਨ ਵੀ ਹੈ ਔਰ ਕਿਤੇ ਨਾ ਕਿਤੇ ਕ੍ਰੈਡਿਟ ਲੈਣ ਦੀ ਵੀ ਕੋਸ਼ਿਸ਼ ਹੈਗੀ ਹੈ। ਭਾਰਤੀ ਜਨਤਾ ਪਾਰਟੀ ਦੀ ਸ਼ੁਰੂ ਤੋਂ ਹੀ ਇੱਕ ਅ, ਨੀਅਤ ਤੇ ਨੀਤੀ ਇਦਾਂ ਦੀ ਰਹੀ ਹੈ ਕਿ ਅਸੀਂ ਪਹਿਲਾਂ ਅ, ਅ, ਕਹਿੰਦੇ ਪਹਿਲਾਂ ਅ, ਪਹਿਲਾਂ ਦੁੱਖ ਦੇ ਦਈਏ ਤੇ ਫਿਰ ਉਸ ਤੋਂ ਬਾਅਦ ਉਹਦੀ ਦਵਾਈ ਵੀ ਅਸੀਂ ਦੇ ਦਈਏ। ਪਹਿਲਾਂ ਦੁੱਖ ਵੀ ਖੁਦ ਦੇਣਾ। ਕਿਤੇ ਨਾ ਕਿਤੇ ਅ, ਅ, ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਉੱਪਰ ਦਬਾਅ ਪਾ ਕੇ ਇਦਾਂ ਦੀਆਂ ਚੀਜ਼ਾਂ ਪਹਿਲਾਂ ਨੋਟਿਸ ਕਢਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਫਿਰ ਲੋਕਾਂ ਨੂੰ ਦਿਖਾਇਆ ਜਾ ਰਿਹਾ ਕਿ ਅਸੀਂ ਤੁਹਾਨੂੰ ਉਹਨਾਂ ਦੇ ਤੁਹਾਡੇ ਅਸੀਂ ਅ, ਅ, ਉਹਨਾਂ ਨੂੰ ਤੁਹਾਨੂੰ ਅਸੀਂ ਕਿਤੇ ਨਾ ਕਿਤੇ ਤੁਹਾਡੇ ਹੀ ਆਪਾਂ ਤੁਹਾਡੇ ਬਚਾਅ ਵਾਸਤੇ ਅਸੀਂ ਦੇਖੋ ਕਿੱਥੇ ਜਾ ਜਾ ਕੇ ਅਸੀਂ ਇਹਨਾਂ ਨੋਟਿਸਾਂ ਨੂੰ ਅਸੀਂ ਰੁਕਵਾ ਰਹੇ ਹਾਂ। ਇਹ ਜਿੰਨੇ ਵੀ ਤੁਹਾਡੇ ਭਾਵੇਂ ਤੁਸੀਂ ਕਹਿ ਰਹੇ ਹੋ ਅ, ਇਹਨਾਂ ਨੇ ਅ, ਅ, ਲਗਾਤਾਰ ਛੇ ਤੋਂ ਲੈ ਕੇ ਸੱਤ ਜਿਹੜੇ ਇਸ ਤਰ੍ਹਾਂ ਦੇ ਮੁੱਦੇ ਇੱਕੋ ਦਮ ਹੀ ਲਿਆ ਕੇ ਇੱਕੋ ਦਮ ਹੀ ਉਹਨਾਂ ਦੀ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕੀਤੀ ਗਈ, ਭਾਵੇਂ ਉਹ ਬਿਜਲੀ ਦੇ ਦਰਾਂ ਦੀ ਵੀ ਹੋ ਸਕਦੀ ਹੈ, ਭਾਵੇਂ ਤੁਸੀਂ ਦੇਖੋ ਕਿ ਅਸੀਂ ਵੀਹ ਹਜ਼ਾਰ ਲੀਟਰ ਪਾਣੀ ਫ੍ਰੀ ਦੇਣ ਦੀ ਵੀ ਕੀਤੀ ਸੀ, ਉਹ ਵੀ ਕਿਤੇ ਨਾ ਕਿਤੇ ਰਿਜੈਕਟ ਕਰਵਾਇਆ ਗਿਆ। ਤੁਸੀਂ ਦੇਖੋ ਅ, ਅ, ਜਿਹੜੀ ਪਾਰਕਿੰਗ, ਫ੍ਰੀ ਪਾਰਕਿੰਗ ਅਸੀਂ ਲੋਕਾਂ ਨੂੰ ਦੇਣੀ ਸੀਗੀ, ਉਹ ਵੀ ਰਿਜੈਕਟ ਕਰਾਈ ਗਈ। ਆਕਸ਼ਨ ਹੋਣੀ ਸੀਗੀ ਉਸਦੀ ਅ, ਭਾਵੇਂ ਅ, ਜਿਹੜੀ ਪਿੰਡਾਂ ਦੀ ਜ਼ਮੀਨ ਦੀ ਸੀਗੀ, ਉਹ ਵੀ ਕਿਤੇ ਨਾ ਕਿਤੇ ਇਹਨਾਂ ਨੇ ਪਹਿਲੇ ਉਹ ਲਿਆ ਕੇ ਫਿਰ ਉਸ ਨੂੰ ਰਿਜੈਕਟ ਕਰਾ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ।
ਪਿੰਡਾਂ ਦੀ ਜ਼ਮੀਨ
ਭਾਵੇਂ ਉਹਦੇ 'ਚ ਗ- ਸਾਡਾ ਇੰਡੀਆ ਗਠਬੰਧਨ ਦੇ ਸਾਥੀ ਸਾਡੇ ਸਾਰੇ ਉਹਦੇ 'ਚ ਚਾਹੁੰਦੇ ਸੀਗੇ ਕਿ ਇਹਦੇ ਉੱਪਰ ਲੰਬੀ ਡਿਸਕਸ਼ਨ ਹੋਣੀ ਚਾਹੀਦੀ ਹੈ ਤੇ ਇਹਦੇ ਉੱਪਰ ਅੱਗੇ ਨਹੀਂ ਵਧਣਾ ਚਾਹੀਦਾ। ਤੁਸੀਂ ਉਸ ਤੋਂ ਬਾਅਦ ਦੇਖੋ ਜਿੰਨੇ ਰਿਲੀਜੀਅਸ ਸਾਡੇ ਬਣੇ ਹੋਏ ਆ ਅ, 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 ਧਾਰਮਿਕ ਸਥਾਨ ਹੈਗੇ, ਭਾਵੇਂ ਉਹ ਮੰਦਿਰ ਹੈ, ਗੁਰਦੁਆਰੇ ਹੈ, ਗਿਰਜਾ ਘਰ ਹੈ, ਜੋ ਵੀ ਹੈ, ਮਜ਼ਾਰ ਹੈਗੀਆਂ, ਉਹਨਾਂ ਨੂੰ ਇੱਕੋਦਮ ਨੋਟਿਸ ਕੱਢ ਦਿੱਤਾ ਜਾਂਦਾ ਤੋੜਨ ਦਾ। ਔਰ ਈਵਨ ਇਹ ਦੇਖੋ ਕਿ ਤੋੜਿਆ ਵੀ ਜਾਂਦਾ ਹੈ। ਸੁਭਾਸ਼ ਨਗਰ ਜਿਹੜਾ ਹੈਗਾ ਇੰਦਰਾ ਕਲੋਨੀ ਦੇ ਕੋਲ, ਉੱਥੇ ਜਾ ਕੇ ਉਹਨਾਂ ਦੇ ਉੱਥੇ ਢਾਂਚਾ ਤੋੜਿਆ ਉਹਨਾਂ ਨੇ ਜਾ ਕੇ। ਉੱਥੇ ਕੋਈ BJP ਦੇ ਕਾਂ- ਦੇਖੇ ਤੁਸੀਂ ਉੱਥੇ ਜਤਿੰਦਰ ਮਲਹੋਤਰਾ ਜੀ ਦੇਖੇ ਤੁਸੀਂ ਉੱਥੇ, ਅ, ਅਰੁਣ ਸੂਦ ਜੀ ਦੇਖੇ? ਨਹੀਂ ਦੇਖੇ। ਉੱਥੇ ਜਾ ਕੇ ਇਹ ਸਿਰਫ ਉੱਥੇ ਦਿਖਾਣਾ ਚਾਹੁੰਦੇ ਸੀ, ਇੱਕ ਜਗ੍ਹਾ ਤੋੜ ਕੇ ਦੂਸਰੀ ਜਗ੍ਹਾ ਦਿਖਾਣਾ ਚਾਹੁੰਦੇ ਸੀ ਕਿ ਅਸੀਂ ਬਚਾਅ ਕਰਨ ਵਾਸਤੇ ਸਿਰਫ ਇੱਕ ਹੀ ਪਾਰਟੀ ਹੈ ਜਿਹੜੀ ਇਹ ਹੈਗੀ ਹੈ। ਬੇਸਿਕਲੀ ਢਕੋਸਲਾ ਹੈਗਾ, ਦਿਖਾਵਾ ਹੈ।
ਯਾਦਵਿੰਦਰ ਜੀ, ਮੈਨੂੰ ਗੱਲ ਨਹੀਂ ਸਮਝ ਆ ਰਹੀ। ਦੇਖੋ, ਐਮਪੀ ਕਾਂਗਰਸ ਪਾਰਟੀ ਦਾ, ਮੇਅਰ ਜਿਹੜਾ ਆਮ ਆਦਮੀ ਪਾਰਟੀ ਦਾ, ਫਿਰ ਮਤਲਬ ਕਿ ਲੋਕਾਂ ਨਾਲ ਇਸ ਤਰ੍ਹਾਂ ਦੀ ਚੀਟਿੰਗ ਜਾਂ ਇਸ ਤਰ੍ਹਾਂ ਦਾ ਦਿਖਾਵਾ ਕਿਉਂ ਹੋ ਰਿਹਾ ਸ਼ਹਿਰ ਵਾਸੀਆਂ ਦਾ? ਤੁਹਾਨੂੰ ਨਹੀਂ ਲੱਗਦਾ ਆਮ ਆਦਮੀ ਪਾਰਟੀ ਅਤੇ ਕਾਂਗਰਸ ਨੂੰ ਆਵਾਜ਼ ਚੱਕਣੀ ਚਾਹੀਦੀ ਹੈ, ਦੱਸਣਾ ਚਾਹੀਦਾ ਵੀ ਇਹ ਹੋ ਕੀ ਰਿਹਾ? ਇੱਕ ਤਰਫ ਲੋਕੀ ਆਪਣੇ ਆਪ ਨੂੰ ਦਹਿਸ਼ਤ ਮਹਿਸੂਸ ਕਰ ਰਹੇ ਨੇ।
ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹੀ ਹੈ। ਇਹਦੇ 'ਚ ਇੱਕ ਚੀਜ਼ ਦੇਖਣ ਵਾਲੀ ਹੋਏਗੀ, ਕਿਤੇ ਨਾ ਕਿਤੇ ਜੋ ਪ੍ਰਸ਼ਾਸਨ ਦੇ ਕੁਝ ਅਧਿਕਾਰੀ ਹੈ ਉਹ ਭਾਰਤੀ ਉਹ ਭਾਰਤੀ ਜਨਤਾ ਪਾਰਟੀ ਦੇ ਦਬਾਅ ਦੇ ਵਿੱਚ ਕੰਮ ਕਰ ਰਹੇ। ਕਿਤੇ ਨਾ ਕਿਤੇ ਉਹ ਜਿੱਥੇ BJP ਪੋਲਿਟਿਕਸ ਕਰਨਾ ਚਾਹੁੰਦੀ ਹੈ ਔਰ ਪੋਲਿਟਿਕਸ ਕਰ ਰਹੀ ਹੈ, ਉਹ ਕਿਤੇ ਨਾ ਕਿਤੇ ਉਹਨਾਂ ਦਾ ਉਹਨਾਂ ਨੂੰ ਉਹਨਾਂ ਦੇ ਥਰੂ ਕੋਈ ਨਾ ਕੋਈ ਇਸ ਤਰ੍ਹਾਂ ਦੀ ਚੀਜ਼ਾਂ ਕਰਵਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤੁਸੀਂ ਨੋਟ ਕਰੋ, ਅਸੀਂ ਸਾਡੇ ਸਾਥੀ ਉੱਥੇ ਸੀਗੇ ਇੰਦਰਾ ਕਲੋਨੀ ਦੇ ਵਿੱਚ ਜਦੋਂ ਤੋੜੇ ਗਏ ਸਾਡੇ ਬੰਦਿਆਂ ਨੂੰ, ਅਗਰ ਗੱਲ ਚੱਕਣ ਦੀ ਗੱਲ ਹੈ, ਸਾਡੇ ਬੰਦਿਆਂ ਨੂੰ ਉੱਥੇ ਚੱਕਿਆ ਗਿਆ, ਧੱਕਾ ਮੁੱਕੀ ਕੀਤੀ ਗਈ ਉਹਨਾਂ ਨਾਲ। ਉਹਦੇ 'ਚ ਸਚਿਨ ਗਾਲਵ ਸਾਡਾ ਸਾਥੀ ਸੀ, ਉਹਦੇ 'ਚ ਸਾਡਾ ਪਾਰਸ਼ਦ ਸਾਥੀ ਸੀ, ਔਰ ਕਾਂਗਰਸ ਦੇ ਉੱਤੇ ਬਹੁਤ ਸਾਰੇ ਸਾਥੀ ਸੀ, ਇੰਡੀਆ ਗਠਬੰਧਨ ਦੇ ਉੱਤੇ ਬਹੁਤ ਸਾਰੇ ਸਾਥੀ ਸੀ ਜਿਨ੍ਹਾਂ ਨੇ ਉਹਦੀ ਪੂਰੀ ਵਿਰੋਧਤਾ ਕੀਤੀ। ਅੱਜ ਵੀ ਅਸੀਂ ਬਿਲਕੁਲ ਇਹਦੀ ਵਿਰੋਧਤਾ ਦੇ ਬਿਲਕੁਲ ਲੱਗੇ ਹੋਏ ਹਾਂ। ਸਾਡੇ ਉੱਥੇ ਦੀ ਮਨੀਸ਼ ਤਿਵਾਰੀ ਜੀ ਬਿਲਕੁਲ ਔਥ ਵਾਸਤੇ ਉਹ ਉੱਥੇ ਸੈਸ਼ਨ 'ਚ ਗਏ ਹੋਏ ਆ, ਉਹ ਉੱਥੇ ਸੀਗੇ। ਇਹ ਕਿਤੇ ਨਾ ਕਿਤੇ ਬਦਲੇ ਦੀ ਭਾਵਨਾ ਹੋ ਰਹੀ ਹੈ, ਬਦਲੇ ਦੀ ਭਾਵਨਾ ਇਨ ਦਾ ਸੈਂਸ ਉਹੀ ਲੋਕਾਂ ਤੋਂ ਜਿਨ੍ਹਾਂ ਤੋਂ ਇਹਨਾਂ ਨੇ ਵੋਟ ਮੰਗੀ, ਉਹਨਾਂ ਨੂੰ ਹੀ ਹੁਣ ਇਹ ਦੁੱਖ ਦੇ ਰਹੇ ਹੈ ਔਰ ਉਹਨਾਂ ਨੂੰ ਦੁਆ ਦੇ ਤੌਰ ਤੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਦੇਖਿਆ ਅਸੀਂ ਤੁਹਾਡੇ ਸੀਗੇ, ਤੁਸੀਂ ਸਾਨੂੰ ਵੋਟ ਨਹੀਂ ਦਿੱਤੀ। ਇਹ ਬੇਸਿਕਲੀ ਕਹਿ ਲਓ ਇੱਕ ਪਾਸੇ ਕ੍ਰੈਡਿਟ, ਇੱਕ ਪਾਸੇ ਦਿਖਾਵਾ।
ਅੱਛਾ ਯਾਦਵਿੰਦਰ ਜੀ, ਮੈਂ ਗੱਲਬਾਤ ਕੀਤੀ ਹੈ ਐਡਮਿਨਿਸਟ੍ਰੇਸ਼ਨ ਨਾਲ, ਉਹ ਕਹਿ ਰਹੇ ਆ ਵੀ ਜਿਹੜੀ ਉਹ ਫਰਨੀਚਰ ਮਾਰਕੀਟ ਹੈ, ਚੰਡੀਗੜ੍ਹ ਦੀ ਸਭ ਤੋਂ ਵੱਡੀ ਫਰਨੀਚਰ ਮਾਰਕੀਟ ਆ, ਉਹ ਇਨਲੀਗਲ ਹੈ, ਸਰਕਾਰੀ ਜਗ੍ਹਾ ਤੇ ਬਣੀ ਹੋਈ ਆ ਔਰ ਉਸ ਚੀਜ਼ ਦਾ ਕੋਈ ਕਿਰਾਇਆ ਵੀ ਜਿਹੜਾ ਉਹ ਪਿਛਲੇ ਕਈ ਸਾਲਾਂ ਤੋਂ ਨਹੀਂ ਦੇ ਰਹੇ। ਦੂਜੇ ਪਾਸੇ ਜਿੱਦਾਂ ਸੌ ਤੋਂ ਵੱਧ ਧਾਰਮਿਕ ਸਥਾਨ ਆ, ਉਹ ਕਹਿੰਦੇ ਵੀ ਸੁਪਰੀਮ ਕੋਰਟ ਦੇ ਆਰਡਰ ਹੈ ਵੀ ਜਿੰਨੇ ਵੀ ਇਨਲੀਗਲ ਧਾਰਮਿਕ ਸਥਾਨ ਹੈ ਜਿਹੜੇ ਕਿ ਬਾਅਦ ਚੋਂ ਬਣੇ ਆ, ਉਹਨਾਂ ਨੂੰ ਅਸੀਂ ਢਾਹਣ ਦੀ ਕੋਸ਼ਿਸ਼ ਕਰ ਰਹੇ ਹਾਂ। ਫਿਰ ਤੁਹਾਨੂੰ ਲੱਗਦਾ ਨਹੀਂ ਆ ਵੀ ਇਹ ਇਹ ਜਿਹੜਾ ਜਿਹੜੇ ਇਨਲੀਗਲ ਚੀਜ਼ ਹੈਗੀ ਆ ਉਹਨੂੰ ਢਾਇਆ ਜਾਣਾ ਚਾਹੀਦਾ, ਜ਼ਰੂਰੀ ਆ? ਤੇ BJP ਰੋਕ ਕੇ ਇੱਕ ਤਰ੍ਹਾਂ ਦੀ ਜਿਹੜੀ ਚੀਜ਼ ਜ਼ਰੂਰਤ ਹੈ, ਜਿਹੜੀ ਸਮਾਜ 'ਚ ਇੱਕ ਮੈਸੇਜ ਆਏਗਾ, ਉਸ ਨੂੰ ਮੈਂ ਕੈਸ਼ ਗਲਤ ਕੈਸ਼ ਕਰ ਰਹੀ ਹੈ।
ਤੁਸੀਂ ਇਹ ਦੇਖੋ, ਤਰਵੰਜਾ ਜਿਹੜੇ ਸੈਕਟਰ ਦੇ ਵਿੱਚ ਜਿਹੜੀ ਫਰਨੀਚਰ ਮਾਰਕੀਟ ਹੈ, ਉਹ ਤਾਂ ਬਹੁਤ ਸਾਲਾਂ ਤੋਂ ਉੱਥੇ ਹੈ, ਉਹ ਪਹਿਲਾਂ ਕਿਉਂ ਨਹੀਂ ਟੁੱਟੀ?
ਜੀ ਜੀ
ਕਿਤੇ ਨਾ ਕਿਤੇ ਉਹਨਾਂ ਦੇ ਬਾਰੇ ਵੀ ਸੋਚਿਆ ਜਾਣਾ ਚਾਹੀਦਾ, ਕਿਤੇ ਨਾ ਕਿਤੇ ਉਹਨਾਂ ਨੂੰ ਵੀ ਰਿਪਲੇਸ ਕਰਨਾ ਚਾਹੀਦਾ, ਰੀਹੈਬਿਲਿਟੇਟ ਕਰਨਾ ਚਾਹੀਦਾ। ਅਸੀਂ ਹੋਰ ਮਾਰਕੀਟਾਂ ਵੀ ਵਸਾਈਆਂ, ਕਿਤੇ ਨਾ ਕਿਤੇ ਉਹਨਾਂ ਦੇ ਵਾਸਤੇ ਪਾਲਿਸੀ ਬਣਨੀ ਚਾਹੀਦੀ ਹੈ, ਕਿਤੇ ਨਾ ਕਿਤੇ ਉਹਨਾਂ ਬਾਰੇ ਕੋਈ ਨਾ ਕੋਈ ਰਾਹ ਕੱਢਣਾ ਚਾਹੀਦਾ। ਤੁਸੀਂ ਸਿੱਧੇ ਹੀ ਤੋੜਨ, ਪਹਿਲਾਂ ਕਿਉਂ ਨਹੀਂ ਟੁੱਟੀਆਂ? ਦਸ ਸਾਲ BJP ਦਾ ਰਾਜ ਰਿਹਾ, ਤਦ ਕਿਉਂ ਨਹੀਂ ਟੁੱਟੀਆਂ? ਤਦ ਵੀ ਤਾਂ ਇਲੀਗਲ ਸੀਗੀਆਂ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਹੈਗੀਆਂ। ਤੁਸੀਂ ਤੁਸੀਂ ਇਹਨਾਂ ਨੂੰ ਦੇਖੋ, ਇਹ ਧਾਰਮਿਕ ਸਥਾਨ ਦੀ ਤੁਸੀਂ ਗੱਲ ਕਰਦੇ ਹੋ, ਇਹ ਜਿਹੜੀਆਂ ਚੀਜ਼ਾਂ ਸੁਪਰੀਮ ਕੋਰਟ ਦੇ ਆਰਡਰ ਦੀ ਗੱਲ ਕਰ ਰਹੇ ਹੋ, ਸੁਪਰੀਮ ਕੋਰਟ ਦੇ ਆਰਡਰ ਕਰਦੇ ਆ। ਤੁਸੀਂ ਇਹ ਦੇਖੋ ਨਾ, ਸੁਪਰੀਮ ਕੋਰਟ ਦੇ ਆਰਡਰ ਕਰਦੇ ਆ, ਇਹ ਤਦ ਕਿਉਂ ਨਹੀਂ ਟੁੱਟੀਆਂ? ਇਹ ਹੁਣੀ ਇੱਕਦਮ ਕਿਉਂ? ਬਾਈ ਦਿਨ ਹੋਇਆ ਸਿਰਫ ਮਨੀਸ਼ ਤਿਵਾਰੀ ਜੀ ਨੂੰ ਜਿੱਤੇ, ਬਾਈ ਦਿਨਾਂ ਦੇ ਅੰਦਰ ਤੁਸੀਂ ਛੇ ਤੋਂ ਲੈ ਕੇ ਸੱਤ ਐਸੇ ਕੰਟਰੋਵਰਸ਼ਲ, ਐਸੇ ਜਿਹੜੇ ਲੋਕਾਂ ਤੇ ਦਬਾਅ ਪਾਉਣ ਵਾਲੇ, ਲੋਕਾਂ ਨੂੰ ਕਿਤੇ ਨਾ ਕਿਤੇ ਦੁੱਖ ਦੇਣ ਵਾਲੇ, ਇੱਕੋ ਦਮ ਹੀ ਨੋਟਿਸ ਕਰ ਦਿੱਤੇ ਗਏ, ਇੱਕੋ ਦਮ ਹੀ ਇੱਦਾਂ ਦੇ ਫਰਮਾਨ ਕਰ ਦਿੱਤੇ ਗਏ। ਇਹ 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 BJP ਦਾ ਕਿਤੇ ਨਾ ਕਿਤੇ ਸਰਕਾਰੀ ਸਾਡੇ ਜਿਹੜੇ ਅਫਸਰ ਹੈਗੇ ਉਹਨਾਂ ਤੇ ਦਬਾਅ ਹੈ, ਉਹਨਾਂ ਤੋਂ ਇਹ ਇਹ ਚੀਜ਼ਾਂ ਕਰਵਾਈਆਂ ਜਾ ਰਹੀਆਂ।
ਅੱਛਾ, ਫਿਰ ਕਾਂਗਰਸ ਕੀ ਕਰ ਰਹੀ ਹੈ? ਦੇਖੋ, ਲੋਕਾਂ ਨੇ ਤੁਹਾਨੂੰ ਜਿਤਾਇਆ, ਲੋਕਾਂ ਨੇ ਆਪਣੀ ਵੋਟ ਦਿੱਤੀ ਤੁਹਾਨੂੰ, ਲੋਕਾਂ ਨੇ ਇਸ ਕਰਕੇ ਜਿਤਾਇਆ ਵੀ ਹਾਂ ਕਾਂਗਰਸ ਅਤੇ ਆਮ ਆਦਮੀ ਪਾਰਟੀ ਸਾਡੇ ਨਾਲ ਆ ਕੇ ਖੜੀ ਹੋਏਗੀ। ਜਦੋਂ ਤੁਸੀਂ ਕਹਿ ਰਹੇ ਹੋ ਵੀ BJP ਜਾਣਬੁੱਝ ਕੇ ਇੱਕ ਸਾਜ਼ਿਸ਼ ਦੇ ਤਹਿਤ ਲੋਕਾਂ ਨੂੰ ਤੰਗ ਕਰ ਰਹੀ ਹੈ, ਤੇ ਕਾਂਗਰਸ ਆਪ ਕਿਉਂ ਨਹੀਂ ਮੂਹਰੇ ਆ ਰਹੇ, ਕਿਉਂ ਨਹੀਂ ਇਸ ਚੀਜ਼ ਤੇ ਡਟ ਕੇ ਵਿਰੋਧ ਕਰ ਰਹੇ?
ਬਿਲਕੁਲ ਵਿਰੋਧ ਕਰ ਰਹੇ ਹੈ, ਸਾਡੇ ਪਾਰਸ਼ਦ ਸਾਡੀ ਸਾਡੇ ਸਾਥੀ ਵਿਰੋਧ ਕਰ ਰਹੇ ਹੈ, ਸਾਡੇ ਮਨੀਸ਼ ਤਿਵਾਰੀ ਜੀ ਸਾਡੇ ਸਾਂਸਦ ਉਹ ਵਿਰੋਧ ਕਰ ਰਹੇ ਹੈ, ਸਾਡੇ ਅਧਿਅਕਸ਼ ਹਰਮਿੰਦਰ ਸਿੰਘ ਲੱਕੀ ਜੀ ਉਹ ਵਿਰੋਧ ਕਰ ਰਹੇ ਹੈ। ਜਿਹੜੀ ਵਿਰੋਧ ਸੜਕਾਂ ਤੇ ਸੀਗੀ, ਅੱਜ ਉੱਥੇ ਡੈਮੋਲੇਸ਼ਨ ਹੋਈ, ਸਾਡੇ ਪਾਰਸ਼ਦ ਸਾਥੀ ਉੱਥੇ ਸੀਗੇ। ਅੱਜ ਜਿੱਥੇ ਵੀ ਜਿਹੜੇ ਵੀ ਅਫਸਰ ਨਾਲ ਗੱਲ ਕਰਨੀ ਹੈ, ਜਿੱਥੇ ਵੀ ਅਖਬਾਰਾਂ ਦੇ ਰਾਹੀਂ, ਜਿੱਥੇ ਵੀ ਮੀਡੀਆ ਦੇ ਰਾਹੀਂ, ਜਿੱਥੇ ਵੀ ਭਾਵੇਂ ਉਹ ਕਿਤੇ ਲਿਖਿਤ ਤੌਰ ਤੇ ਅਗਰ ਕਿਤੇ ਨਾ ਕਿਤੇ ਅਗਰ ਅਫਸਰਾਂ ਨੂੰ ਕਹਿਣਾ ਚਾਹ ਰਹੇ, ਸਾਡੇ ਸਾਰੇ ਗਠ ਇੰਡੀਆ ਗਠਬੰਧਨ ਦੇ ਸਾਡੇ ਸਾਥੀ ਕਹਿ ਰਹੇ ਹੈ ਔਰ ਆਪਣੀ ਆਵਾਜ਼ ਚੱਕ ਰਹੇ ਹੈ, ਪਰ ਉਹਦੇ 'ਚ ਆਪਾਂ ਆਵਾਜ਼ ਜਿਹੜੀ ਹੈ ਬਿਲਕੁਲ ਜੈਨੂਅਨਲੀ ਚੱਕ ਰਹੇ ਹਾਂ, ਨਾ ਕਿ ਕਿਸੇ ਕ੍ਰੈਡਿਟ ਦੇ ਤੌਰ ਤੇ ਚੱਕ ਰਹੇ ਹਾਂ। ਤੁਹਾਨੂੰ ਮੈਂ ਕ੍ਰੈਡਿਟ ਦੇ ਤੌਰ ਤੇ ਬਾਰ-ਬਾਰ ਕਿਉਂ ਬੋਲ ਰਿਹਾ? ਕ੍ਰੈਡਿਟ ਲੋਕਾਂ ਤੋਂ ਵੀ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ, ਆਪਣੀ ਪਾਰਟੀ ਦੇ ਵਿੱਚ ਵੀ ਇਹਨਾਂ ਦੇ ਡਿਫਰੈਂਸਿਸ ਕ੍ਰੀਏਟ ਹੋਏ ਹੋਏ ਹੈ। ਇੱਕ ਦਿਨ ਅਰੁਣ ਸੂਦ ਜੀ ਆਪਣੀ ਟੀਮ ਲੈ ਕੇ ਤੁਰ ਜਾਂਦੇ ਆ, ਉਸ ਤੋਂ ਅਗਲੇ ਦਿਨ ਜਤਿੰਦਰ ਮਲਹੋਤਰਾ ਜੀ ਲੈ ਕੇ ਤੁਰ ਜਾਂਦੇ ਆ। ਤੁਸੀਂ ਇਹ ਦੇਖੋ ਕਿ ਕ੍ਰੈਡਿਟ ਦੇ ਪਿੱਛੇ ਇਹਨਾਂ ਨੂੰ ਕਿੰਨੀ ਭੁੱਖ ਪਈ ਹੋਈ ਹੈ। ਇਹ ਹਾਰ ਦੀ ਫਰਸਟ੍ਰੇਸ਼ਨ ਵੀ ਹੈ ਔਰ ਕਿਤੇ ਨਾ ਕਿਤੇ ਇਹ ਇਹ ਦੇਖ ਰਹੇ ਆ ਕਿ ਕਿਤੇ ਨਾ ਕਿਤੇ ਸਾਡੀ ਥੱਲੇ ਜਿਹੜੀ ਜ਼ਮੀਨ ਖਿਸਕ ਰਹੀ ਹੈ, ਲੋਕਾਂ ਨੇ ਇਹਨੂੰ ਹਰਾ ਕੇ ਵੀ ਭੇਜਤਾ ਹੈ ਔਰ ਇਹਨਾਂ ਦੀ ਫਿਊਚਰ ਦੀ ਰਾਜਨੀਤੀ ਵੀ ਕਿਤੇ ਨਾ ਕਿਤੇ ਸਟੇਕ ਤੇ ਆ ਚੁੱਕੀ ਹੈ। ਇਹ ਉਹਨੂੰ ਠੀਕ ਕਰਨ ਵਾਸਤੇ ਘੁੰਮ ਰਹੇ।
ਤੁਹਾਨੂੰ ਨਹੀਂ ਲੱਗਦਾ ਯਾਦਵਿੰਦਰ ਜੀ ਵੀ ਕਾਂਗਰਸ ਅਤੇ ਆਪ ਨੂੰ ਮਿਲ ਕੇ ਚੰਡੀਗੜ੍ਹ ਦੇ ਜਿਹੜੇ ਐਡਮਿਨਿਸਟ੍ਰੇਟਰ ਆ ਉਹਨਾਂ ਤੋਂ ਟਾਈਮ ਲੈਣਾ ਚਾਹੀਦਾ ਤੇ ਉਹਨਾਂ ਦਾ ਇੱਕ ਡੈਲੀਗੇਸ਼ਨ ਉਹਨਾਂ ਨੂੰ ਮਿਲਣਾ ਚਾਹੀਦਾ ਤੇ ਉਹਨਾਂ ਦੇ ਧਿਆਨ 'ਚ ਲਿਆਉਣਾ ਚਾਹੀਦਾ ਵੀ ਇਹ ਹੋ ਕੀ ਰਿਹਾ ਚੰਡੀਗੜ੍ਹ ਪ੍ਰਸ਼ਾਸਨ ਵਿੱਚ, ਵੀ ਇੱਦਾਂ ਨੋਟਿਸ ਜਾਰੀ ਕੀਤੇ ਜਾ ਰਹੇ ਆ ਫਿਰ ਵਾਪਸ ਲਿੱਤੇ ਜਾ ਰਹੇ ਆ। ਇਸ ਦੇ ਨਾਲ ਲੋਕਾਂ ਵਿੱਚ ਬੜੀ ਦਹਿਸ਼ਤ ਦਾ ਮਾਹੌਲ ਹੈ ਔਰ ਲੋਕਾਂ ਵਿੱਚ ਬੜਾ ਗਲਤ ਮੈਸੇਜ ਜਾ ਰਿਹਾ।
ਬਿਲਕੁਲ ਜਾਵਾਂਗੇ, ਬਿਲਕੁਲ ਸਾਡਾ ਕੋਆਰਡੀਨੇਸ਼ਨ ਜਿਹੜਾ ਇੱਕ ਬਣ ਰਿਹਾ, ਉਸ ਕੋਆਰਡੀਨੇਸ਼ਨ ਕਮੇਟੀ ਵੀ ਬਣ ਰਹੀ ਹੈ ਔਰ ਉਸ ਦੇ ਨਾਲ ਸਾਡੇ ਜਿਹੜੇ ਵੀ ਪਾਰਸ਼ਦ ਸਾਥੀ ਹੈ, ਸਾਡੇ ਉਹਨਾਂ ਦੇ ਇੰਡੀਆ ਗਠਬੰਧਨ ਦੇ ਜਿਹੜੇ ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਨਾਲ ਬਿਲ ਬੈਠ ਕੇ ਸਾਡੀ ਇੱਕ ਬਿਲਕੁਲ ਇੱਕ ਬਹੁਤ ਫਰੂਟਫੁਲ ਸਾਡੀ ਮੀਟਿੰਗ ਹੋਣ ਜਾ ਰਹੀ ਹੈ ਇਹਨਾਂ ਹੀ ਇਸ਼ੂਆਂ ਦੇ ਉੱਪਰ, ਤਾਂ ਕਿ ਇਹ ਅੱਜ ਜਿਹੜੇ ਉੱਠੇ ਹੈ, ਭਾਵੇਂ ਇਨ ਫਿਊਚਰ ਇਹਨਾਂ ਦੇ ਉੱਪਰ ਕੋਈ ਵੀ ਚੀਜ਼ਾਂ ਅਗਰ ਹੁੰਦੀਆਂ, ਉਸ ਨੂੰ ਇੱਕ ਬਿਲਕੁਲ ਵਧੀਆ ਤਰੀਕੇ ਨਾਲ ਅਸੀਂ ਲੈ ਕੇ ਜਾਵਾਂਗੇ। ਆਪਾਂ ਭਾਵੇਂ ਸਾਨੂੰ ਗਵਰਨਰ ਸਾਹਿਬ ਨੂੰ ਮਿਲਣਾ ਪਵੇ, ਐਡਵਾਈਜ਼ਰ ਸਾਹਿਬ ਨਾਲ ਮਿਲਣਾ ਪਵੇ, ਭਾਵੇਂ ਜਿਹੜੇ ਮਰਜ਼ੀ ਪਲੇਟਫਾਰਮ ਤੇ ਗੱਲ ਚੱਕਣੀ ਪਵੇ, ਸਾਡੇ ਅਸੀਂ ਹਰ ਹਾਲ 'ਚ ਚੱਕਾਂਗੇ।
ਚਲੋ, thank you.
Thank you.
ਇਹ ਸੀਗੇ ਯਾਦਵਿੰਦਰ ਮਹਿਤਾ ਜੀ, ਜਿਹੜੇ ਕਿ ਜਨਰਲ ਸੈਕਟਰੀ ਹੈ ਚੰਡੀਗੜ੍ਹ ਕਾਂਗਰਸ ਦੇ। ਉਹਨਾਂ ਦਾ ਕਹਿਣਾ ਹੈ ਕਿ ਆਮ ਆਮ ਆਦਮੀ ਪਾਰਟੀ ਅਤੇ ਕਾਂਗਰਸ ਦਾ ਡੈਲੀਗੇਸ਼ਨ ਬਹੁਤ ਜਲਦੀ ਗਵਰਨਰ ਸਾਹਿਬ ਅਤੇ ਚੰਡੀਗੜ੍ਹ ਦੇ ਐਡਮਿਨਿਸਟ੍ਰੇਸ਼ਨ ਅਤੇ punjab ਦੇ ਗਵਰਨਰ ਸਾਹਿਬ ਤੇ ਹੋਰ ਜਿਹੜੇ ਸੰਬੰਧਿਤ ਅਧਿਕਾਰੀ ਆ, ਉਹਨਾਂ ਨੂੰ ਜ਼ਰੂਰ ਮਿਲੇਗਾ ਔਰ ਇਹ ਮੁੱਦਾ ਜ਼ਰੂਰ ਚੱਕੇਗਾ ਵੀ ਚੰਡੀਗੜ੍ਹ ਦੇ ਲੋਕਾਂ ਨੂੰ ਦਹਿਸ਼ਤ 'ਚ ਕਿਉਂ ਲਿਆਂਦਾ ਜਾ ਰਿਹਾ, ਬਾਰੀ-ਬਾਰੀ ਉਹਨਾਂ ਨੂੰ ਨੋਟਿਸ ਕਿਉਂ ਜਾਰੀ ਕੀਤੇ ਜਾ ਰਹੇ ਨੇ, ਫਿਰ ਉਹਨਾਂ ਉਹ ਜਿਹੜੇ ਨੋਟਿਸ ਜਿਹੜੇ ਜਾਰੀ ਕੀਤੇ ਜਾ ਰਹੇ ਨੇ, ਅਗਲੇ ਦਿਨ ਜਾਂ ਦੋ ਦਿਨਾਂ ਬਾਅਦ ਉਹ ਵਿਡਰਾ ਕਿਉਂ ਹੋ ਰਹੇ ਨੇ। ਇਹ ਸਾਰੀ ਗੱਲਬਾਤ ਉਹਨਾਂ ਦੇ ਧਿਆਨ 'ਚ ਲਿਆਂਦੀ ਜਾਏਗੀ। ਉਹਨਾਂ ਦਾ ਕਹਿਣਾ ਕਿ BJP ਜਿਹੜੀ ਇਹ ਹਾਰ ਹੈ, ਇਹ ਬਰਦਾਸ਼ਤ ਨਹੀਂ ਕਰ ਪਾ ਰਹੀ, ਜਿਸ ਕਰਕੇ ਉਹ ਲੋਕਾਂ ਵਿੱਚ ਇੱਕ ਮੈਸੇਜ ਦੇਣਾ ਚਾਹੁੰਦੀ ਆ ਕਿ BJP ਜਿਹੜੀ ਆ ਲੋਕਾਂ ਦੀ ਆਪਣੀ ਪਾਰਟੀ ਆ ਔਰ BJP ਹੀ ਉਹਨਾਂ ਦਾ ਬਚਾਅ ਕਰ ਸਕਦੀ ਹੈ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਦੀਪਕ ਦੇ ਨਾਲ dainiksavera ਟੀਵੀ ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।